ਇਧਰਲੀ ਸਾਈਡ ਲੱਗੇ ਹੋਏ ਨੇ ਜੀ ਸਾਰੇ ਦੇ ਸਾਰੇ ਲੰਗਰ, ਤੁਸੀਂ ਦੇਖ ਸਕਦੇ ਹੋਗੇ। ਇੱਥੇ ਸਿਰੇ ਤੋਂ ਲੈ ਕੇ ਸਿਰੇ ਤੱਕ ਜਿਹੜੇ ਸਾਰੇ ਦੇ ਸਾਰੇ ਲੰਗਰ ਇੱਥੇ ਲੱਗੇ ਹੋਏ ਨੇ। ਇੱਧਰ ਦੇਖੋ ਝੂਲਾ ਕਿੰਨਾ ਹਿਲਦਾ, ਦੇਖੋ ਇੱਧਰ ਕਿੰਨਾ ਉੱਚਾ ਜਾਂਦਾ ਹੈ। ਲੋਕਾਂ ਦੀਆਂ ਚੰਘਿਆੜਾਂ ਦੇਖੋ ਇੱਧਰ ਕਿਵੇਂ ਮਾਰਦੇ ਲੋਕ, ਦੇਖ ਇੱਧਰ ਹਾਲ ਝੂਲੇ ਦਾ। ਤੇ ਇੱਧਰ ਦੇਖ ਲਓ ਜੀ ਖੰਡੇ ਚੌਂਕ ਦੇ ਵਿੱਚ ਇਕੱਠ, ਮੇਰੀ ਪੁਲਿਸ, ਲੋਕ, ਪੈਰ ਧਰਨ ਨੂੰ ਥਾਂ ਵੀ ਨਹੀਂ ਯਾਰ, ਇੰਨਾ ਇਕੱਠ ਹੈ ਇੱਥੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈਗੀ ਹੈ ਜੀ ਵਿਸਾਖੀ। ਮੇਰੇ ਵੱਲੋਂ ਤੁਹਾਡੇ ਪਰਿਵਾਰ ਨੂੰ ਤੇ ਤੁਹਾਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਜਿਹੜਾ ਵਿਸਾਖੀ ਦਾ ਤਿਉਹਾਰ ਹੈ ਜੀ, ਇਹ ਮਨਾਇਆ ਜਾਂਦਾ ਤੇਰਾਂ ਤੇ ਚੌਦਾਂ ਅਪ੍ਰੈਲ ਨੂੰ। ਪੰਜਾਬ ਦੇ ਵਿੱਚ ਸਾਰੇ ਤਿਉਹਾਰਾਂ ਤੋਂ ਵੱਧ ਪਵਿੱਤਰ ਮੰਨਿਆ ਜਾਣ ਵਾਲਾ ਇਹ ਤਿਉਹਾਰ ਹੈਗਾ ਤੇ ਲੋਕ ਇਸ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਵੀ ਨੇ। ਤੇ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਦਿਨ ਜਿਹੜੇ ਆਪਣੇ ਦਸਵੇਂ ਗੁਰੂ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ। ਤੇ ਦੂਜਾ ਇਤਿਹਾਸ ਹੈ ਜਿਹੜਾ ਇਹ ਪੰਜਾਬ ਦੇ ਵਿੱਚ ਵਾਢੀ ਦੇ ਨਾਲ ਵੀ ਜੁੜਦਾ, ਕਿਉਂਕਿ ਇਸ ਟਾਈਮ ਹੈ ਜਿਹੜਾ ਵਾਢੀ ਸਟਾਰਟ ਹੋ ਜਾਂਦੀ ਹੈ, ਤੇ ਇਸੇ ਕਰਕੇ ਵੀ ਜਿਹੜਾ ਇਹ ਤਿਉਹਾਰ ਹੈ ਜੀ ਉਹ ਬੜੀ ਧੂਮ-ਧਾਮ ਦੇ ਨਾਲ ਪੰਜਾਬ ਦੇ ਲੋਕਾਂ ਵੱਲੋਂ ਮਨਾਇਆ ਜਾਂਦਾ ਹੈਗਾ। ਤੇ ਦੂਜੀ ਗੱਲ ਇਹ ਜੀ, ਜਿਹੜਾ ਆਪਣਾ ਬਿਕਰਮ ਰਵਾਇਤੀ ਕੈਲੰਡਰ ਹੈ ਉਸ ਦੇ ਮੁਤਾਬਕ ਅੱਜ ਆਪਣੇ ਨਵੇਂ ਸਾਲ ਦੀ ਜਿਹੜੀ ਆ ਉਹ ਸ਼ੁਰੂਆਤ ਹੁੰਦੀ ਹੈਗੀ। ਤੇ ਇਹ ਸੀ ਜੀ ਆਪਣਾ ਵਿਸਾਖੀ ਦਾ ਇਤਿਹਾਸ। ਤੇ ਅੱਜ ਤੁਹਾਨੂੰ ਆਪਾਂ ਦਮਦਮਾ ਸਾਹਿਬ ਲੈ ਕੇ ਚੱਲਾਂਗੇ, ਕੀ ਉੱਥੋਂ ਦਾ ਮਾਹੌਲ ਹੈ ਸਾਰਾ ਤੁਹਾਨੂੰ ਅੱਜ ਉੱਥੇ ਬਾਜ਼ਾਰ ਘੁਮਾਵਾਂਗੇ ਤੇ ਨਾਲੇ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ।
ਤੇ ਇਹ ਆ ਗਿਆ ਜੀ ਸਾਹਮਣੇ ਖੰਡਾ ਚੌਂਕ, ਕਿਉਂਕਿ ਉਰੇ ਤੱਕ ਮੋਟਰਸਾਈਕਲ ਲਿਜਾਉਣ ਦੀ ਇਜਾਜ਼ਤ ਨਹੀਂ, ਜਾਂਦਾ ਵੀ ਨਹੀਂ ਅੱਗੇ, ਪਾਰਕਿੰਗ 'ਚ ਪਿੱਛੇ ਲਾਏ ਆਉਂਦੇ ਹੈਗੇ। ਤੇ ਭੀੜ ਬਹੁਤ ਜ਼ਿਆਦਾ ਹੋਣ ਕਰਕੇ ਤੇ ਇੱਥੇ ਕਾਫੀ ਪੁਲਿਸ ਵੀ ਲੱਗੀ ਹੋਈ ਹੈ। ਤੇ ਇਧਰਲੇ ਪਾਸੇ ਦਾ ਹਾਲ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਕੀ ਹਾਲ ਹੈ। ਤੇ ਇੱਧਰਲੀ ਸਾਈਡ ਵੀ ਸਾਰੇ ਦਾ ਸਾਰਾ ਜਿਹੜਾ ਬਾਜ਼ਾਰ ਆ ਉਹ ਭਰਿਆ ਪਿਆ ਜੀ। ਤੇ ਦੇਖੋ ਇੱਧਰਲੀ ਸਾਈਡ ਦੇਖ ਲਓ ਹਾਲ, ਵਿਚਾਲੇ ਵੀ ਸਾਰੀਆਂ ਦੁਕਾਨਾਂ ਨੇ, ਸਾਈਡ 'ਤੇ ਵੀ, ਦੂਜੇ ਪਾਸੇ ਵੀ ਸਾਰੇ ਦੀਆਂ ਸਾਰੀਆਂ ਜਿਹੜੀਆਂ ਦੁਕਾਨਾਂ ਉਹ ਲੱਗੀਆਂ ਪਈਆਂ ਨੇ।
ਕਿਵੇਂ ਠੱਗੀ ਵੱਜਦੀ ਹੈ ਦੇਖੋ।
ਤੇ ਇਕੱਠ ਦੇਖ ਲਓ ਯਾਰ ਤੁਸੀਂ, ਇੱਧਰਲੀ ਸਾਈਡ ਤਾਂ ਹਜੇ ਲੋਕ ਆਈ ਜਾਈ ਜਾਂਦੇ ਨੇ, ਹਜੇ ਇੱਥੇ ਇਕੱਠ ਘੱਟ ਆ। ਇੱਧਰਲੇ ਪਾਸੇ ਲੋਕ ਗੁਰਦੁਆਰਾ ਸਾਹਿਬ 'ਚ ਜਾਂਦੇ ਨੇ, ਉੱਥੇ ਤੁਹਾਨੂੰ ਇਕੱਠ ਜ਼ਿਆਦਾ।
ਉਹ ਨਹੀਂ ਗੱਲ ਨਹੀਂ ਹੈ, ਫਿਰ ਮੈਂ ਸਮਝ ਗਿਆ।
ਇੱਥੇ ਮੇਲੇ ਦੀ ਪਾਰਕਿੰਗ ਬਣੀ ਹੋਈ ਹੈ ਇੱਧਰਲੀ ਸਾਈਡ 'ਤੇ ਸਾਹਮਣੇ ਮੋਟਰਸਾਈਕਲਾਂ ਦੀ।
ਕਿਵੇਂ ਹੋ ਸਕਦੀ ਠੱਗੀ, ਕਿਵੇਂ ਬਚ ਸਕਦੀ ਆ ਇਹ ਸਾਇੰਸ ਦੇ ਯੁੱਗ ਦੇ ਵਿੱਚ, ਕਿਵੇਂ ਠੱਗੀ ਬਚ ਸਕਦੀ ਆ ਭਰਾਵੋ?
ਦੇਖੋ ਇੱਧਰ ਹਾਲ।
ਇਹ ਜਿਹੜੀਆਂ ਕੋਈ ਤੁਹਾਨੂੰ ਹੱਥ ਰੇਖਾ ਦੇਖ ਕੇ ਦੱਸਦਾ ਆ, ਮੇਰੇ ਹੱਥ ਦੇ ਉੱਪਰ
ਤੇ ਇੱਥੇ ਬਾਬੇ ਭੰਗ ਵੀ ਰਗੜੀ ਜਾਂਦੇ ਹੈਗੇ, ਸਭ ਕੁਛ ਇੱਥੇ।
ਇਹਨੂੰ ਕਹਿੰਦੇ ਹੱਥ ਵਿੱਚ। ਜੇ ਕਿਸਾਨ ਖੇਤੀ ਕਰਦਾ, ਉਹਦੇ ਕਦੇ ਕਿਸੇ ਨੇ ਲਿਖਿਆ ਨਹੀਂ ਹੁੰਦਾ ਵੀ ਤੇਰੇ ਭਾਈ ਕੋਠੀ ਬੰਦ ਆ ਤੇ ਰੁਪਈਏ ਆਉਣਗੇ।
ਦੇਖੋ ਇੱਧਰ ਇਕੱਠ।
ਇਹ ਸਭ
ਤਿੰਨ ਕਿਲੋਮੀਟਰ ਤੋਂ ਪਿੱਛੇ ਬੱਸਾਂ ਰੋਕੀ ਜਾਂਦੇ ਨੇ, ਸਿਰਫ ਅੱਗੇ ਮੋਟਰਸਾਈਕਲ ਜਾਂ ਆਟੋ ਆ ਸਕਦਾ, ਉਹ ਵੀ ਸਵਾਰੀਆਂ ਵਾਸਤੇ। ਇਹ ਤਾਂ ਆਟੋ ਵੀ ਅੱਗੇ ਜਾਣ ਦੀ ਮਨਾਹੀ ਕੀਤੀ ਹੋਈ ਹੈ ਇੱਧਰਲੀ ਸਾਈਡ 'ਤੇ ਤਾਂ, ਉਹ ਵੀ ਗੁਰਦੁਆਰੇ ਵਾਲੇ ਪਾਸੇ ਜਿਹੜੀ ਨਹੀਂ ਆ ਸਕਦਾ। ਇੱਧਰ ਦੇਖੋ ਇਕੱਠ।
ਦੋ ਰਾਹ ਬਣੇ ਹੋਏ ਨੇ, ਇੱਕ ਆਉਣ ਵਾਲਾ ਤੇ ਜਾਣ ਵਾਲਾ, ਤੇ ਦੋਨੇ ਰਾਹ ਜਿਹੜੇ ਭਰੇ ਪਏ। ਯਾਰ ਇੰਨਾ ਜ਼ਿਆਦਾ ਇਕੱਠ ਆ, ਦੇਖੋ ਬਾਬੇ ਜਿਹੜੇ ਭੰਗੜਾ ਲਾਈ ਜਾਂਦੇ ਇੱਥੇ ਥਾਈਂ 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 ਤੁਹਾਨੂੰ ਆਮ ਹੀ ਦਿਸਦੇ ਹੋਣਗੇ। ਜਿਵੇਂ ਜਿਵੇਂ ਪਰੇ ਨੂੰ ਜਾਈ ਜਾਂਦੇ ਜਿਹੜਾ ਇਕੱਠ ਆ ਉਹ ਵੱਧਦਾ ਤੁਰਿਆ ਜਾਂਦਾ। ਦੇਖੋ ਯਾਰ, ਇੱਧਰਲੀ ਸਾਈਡ ਤੋਂ ਐਂਟਰੀ ਕਰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਪੁਲਿਸ ਫੋਰਸ ਬਹੁਤ ਲੱਗੀ ਹੈ ਯਾਰ, ਪੁਲਿਸ ਦਾ ਵੀ ਹਰੇਕ ਜਗ੍ਹਾ ਦੇ ਉੱਤੇ ਪੁਲਿਸ ਵਾਲੇ ਬੰਦੇ ਦੋ ਚਾਰ ਖੜ੍ਹੇ ਤੁਹਾਨੂੰ ਆਮ ਹੀ ਦਿਸ ਜਾਣਗੇ। ਉਹ ਦੇਖੋ ਇੱਥੇ ਪਰਚੀ ਬੰਦਾ ਪੈਰ ਤੇ ਪੈਰ ਧਰੀ ਜਾਂਦਾ। ਤੇ ਇਹ ਹੁੰਦਾ ਇੱਥੋਂ ਮੇਨ ਗੇਟ ਜੀ ਇੱਥੋਂ ਦੀ ਗੁਰਦੁਆਰਾ ਸਾਹਿਬ ਵੱਲ ਆਪਾਂ ਐਂਟਰੀ ਕਰਦੇ ਹਾਂ। ਤੇ ਆਸੇ ਪਾਸੇ ਦੁਕਾਨਾਂ ਵੀ ਦੇਖ ਲਓ, ਬਾਜ਼ਾਰ ਵੀ ਪੂਰਾ ਭਰਿਆ ਪਿਆ ਗਾ। ਇੱਧਰਲੀ ਸਾਈਡ ਲੱਗਿਆ ਹੋਇਆ ਗੁਰੂ ਕਾ ਲੰਗਰ, ਲੰਗਰ ਵੀ ਬਹੁਤ ਨੇ, ਜੂਸ, ਚਾਹ ਪਕੌੜਿਆਂ ਦਾ ਲੰਗਰ, ਜਲੇਬੀਆਂ ਦਾ ਲੰਗਰ।
ਬਹੁਤ ਇਕੱਠ ਆ ਯਾਰ।
ਤੇ ਸਾਹਮਣੇ ਲੱਗੇ ਪਏ ਨੇ ਝੂਲੇ, ਝੂਲਿਆਂ ਦਾ ਨਜ਼ਾਰਾ ਦਿਖਾਉਣ ਜਾ ਕੇ ਦਿਖਾਵਾਂਗੇ ਪਹਿਲੇ ਪਾਸੇ। ਤੇ ਆਹ ਉਰਲੇ ਪਾਸੇ ਦੇਖੋ, ਉਹ ਪਹਿਲਾ ਝੂਲਾ ਹਜੇ ਘੱਟ ਖਤਰਨਾਕ ਆ, ਆਹ ਝੂਲਾ ਦੇਖੋ ਇੱਧਰ ਤੁਸੀਂ, ਇਹ ਤੁਹਾਨੂੰ ਕੋਲੇ ਜਾ ਕੇ ਆਪਾਂ ਜਿਹੜਾ ਦਿਖਾ ਦਿੰਦੇ ਹਾਂ। ਦੇਖੋ ਉਧਰ ਕਿੰਨਾ ਔਖਾ ਹੈ। ਬਾਬੇ ਬੂਬੇ ਆਂਟੀਆਂ ਬੀਬੀਆਂ ਸਾਰੇ ਲੋਕ ਨਾਲੇ ਹੂਕਾਂ ਮਾਰਦੇ ਹੈਗੇ, ਨਾਲੇ ਇੱਥੇ ਦੇਖੋ ਉਧਰ ਕਿਵੇਂ ਲਾਉਂਦੇ ਨੇ। ਪਰ ਇੱਕ ਗੱਲ ਹੈ, ਇਹਦਾ ਰਿਸਕ ਹੀ ਕੰਮ, ਕਿਉਂਕਿ ਉੱਤੇ ਵਜਨ ਬਹੁਤ ਮਾਰਦੇ ਨੇ। ਆਹ ਹੈ ਬਈ ਬਾਬੇ, ਬੀਬੀਆਂ, ਨਿੱਕੇ ਜਵਾਕ ਸਾਰੇ ਮਿਲ ਜਾਣਗੇ ਤੁਹਾਨੂੰ ਇਹਨਾਂ ਉੱਪਰ। ਉੱਪਰ ਦੇਖੋ, ਉਹ ਸਾਹਮਣੇ ਲਿਖਿਆ ਬੈਠੇ ਦੇਖੋ,
ਇਹ ਦੂਜੀ ਰੋਡ ਆ ਨਾ ਸਿਰੇ ਤੇ ਖੜਮੀਆਂ ਨਹੀਂ, ਲੰਮੀਆਂ ਪਈਆਂ ਵੀ ਖੜਮੀਆਂ ਕੁਰਸੀਆਂ ਬਣਾਈਆਂ ਵੀ ਨਾ ਇਹਨਾਂ ਨੇ।
ਉਹ ਦੇਖੋ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਸੀ ਪਰ ਉਤਰਿਆ ਨਹੀਂ। ਤੇ ਇੱਧਰਲੀ ਸਾਈਡ ਕਾਫੀ ਝੂਲੇ ਪਹਿਲੇ ਪਾਸੇ, ਇੱਧਰਲੀ ਸਾਈਡ ਵੀ ਕਾਫੀ ਝੂਲੇ ਜਿਹੜੇ ਮਨੋਰੰਜਨ ਅੰਦਰਲੇ ਪਾਸੇ ਲੋਕ ਇੱਥੇ ਕਰੀ ਜਾਂਦੇ ਨੇ। ਤੇ ਟਿਕਟ ਵਗੈਰਾ ਕੋਈ ਵੀ ਕੋਈ ਪਤਾ ਨਹੀਂ, ਆਪਾਂ ਅੰਦਰਲੀ ਸਾਈਡ ਗਏ ਨਹੀਂ।
ਇਹ ਜਿਹੜੇ ਵਿਚਾਲੇ ਬੈਠੇ ਆ ਨਾ ਉਹ ਸਹੀ ਆ ਹਜੇ। ਹਾਂ, ਵਿਚਾਲੇ ਸਹੀ ਨੇ,
ਤੇ ਉਹ ਦਿਖਾਉਣ ਤੋਂ ਬਾਅਦ ਤੁਹਾਨੂੰ ਆਪਾਂ ਇੱਧਰਲੇ ਪਾਸੇ ਬਾਜ਼ਾਰ ਲੱਗਿਆ ਹੋਇਆ ਉਹ ਦਿਖਾਵਾਂਗੇ, ਤੇ ਫਿਰ ਤੁਹਾਨੂੰ ਗੁਰੂ ਘਰ ਦੇ ਜਿਹੜਾ ਲੰਗਰ ਚੱਲੀ ਜਾਂਦੇ ਹੈਗੇ ਉਹ ਦਿਖਾਵਾਂਗੇ।
ਵਿਚਾਲੇ ਕੋਈ ਖਤਰੇ ਵਾਲੀ ਗੱਲ ਨਹੀਂ। ਪਰ ਇੱਕ ਖੜਾ ਜਦੋਂ ਡਿੱਗਿਆ ਤਾਂ ਟੁੱਟੂ ਇਹ ਵਿਚਾਲੋ ਹੀ। ਪਤਾ ਨਹੀਂ ਕਿੱਥੇ ਜਤਾਰਾ ਮਰ ਗਏ।
ਆਹ ਹੌਲੀ ਹੌਲੀ ਤੇ ਆਪਾਂ ਆ ਗਏ ਹੁਣ ਇੱਧਰਲੇ ਪਾਸੇ, ਉਹ ਪਹਿਲੇ ਪਾਸੇ ਜਿਹੜਾ ਭੀੜ ਚੱਲੀ ਜਾਂਦਾ। ਇੱਧਰਲੇ ਪਾਸੇ ਇਕੱਠ ਵੇਖ ਲਓ ਕਿੰਨਾ ਲੋਕਾਂ ਦਾ। ਦਰਬਾਰ ਸਾਹਿਬ ਤੱਕ ਜਾਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ। ਤੇ ਬਹੁਤ ਸਾਰੇ ਲੋਕ ਤਾਂ ਆ ਕੇ ਮੁੜ ਵੀ ਗਏ, ਰਾਤ ਨੂੰ ਕੁਛ ਲੋਕ ਆਉਂਦੇ ਆ, ਪਰ ਦਿਨੇ ਆਉਣਾ ਬਹੁਤ ਔਖਾ। ਦੇਖੋ ਇੱਧਰ ਇਕੱਠ। ਇਹ ਗੇਟ ਬਣ ਕੇ ਜਿਹੜਾ ਉਹ ਤਿਆਰ ਹੋਇਆ। ਬਹੁਤ ਇਕੱਠ ਪਿਆ, ਬਹੁਤ ਜ਼ਿਆਦਾ। ਤੇ ਦਰਬਾਰ ਸਾਹਿਬ ਦੇ ਇੱਧਰਲੇ ਪਾਸੇ ਸੌਣ ਵਾਸਤੇ ਜਗ੍ਹਾ ਬਣੀ ਹੋਈ ਹੈ, ਦੀਵਾਨ ਹਾਲ ਜਾਂ ਇੱਧਰਲੇ ਪਾਸੇ ਮਾੜੀ ਜਿਹੀ ਸੀੜ ਆ, ਤੇ ਪਹਿਲੇ ਪਾਸੇ ਤਾਂ ਪੈਰ ਧਰਨ ਨੂੰ ਜਗ੍ਹਾ ਵੀ ਨਹੀਂ। ਉਹ ਦੇਖੋ ਪਹਿਲੇ ਪਾਸੇ ਤੇ ਇੰਨਾ ਬੁਰਾ ਹਾਲ। ਦੇਖ ਲਓ ਸਾਰੇ ਪਾਸੇ, ਦੇਖੋ ਇੱਧਰ ਇਕੱਠ। ਦਰਬਾਰ ਸਾਹਿਬ ਤੱਕ ਜਾਣਾ ਬਹੁਤ ਮੁਸ਼ਕਲ ਹੋਇਆ ਪਿਆ ਪਹਿਲੇ ਪਾਸੇ ਤੱਕ ਤਾਂ। ਦੇਖੋ ਇੱਧਰ ਇਕੱਠ, ਦੇਖ ਲਓ ਆਹ ਹਾਲ, ਦੇਖੋ ਇੱਧਰ, ਦੇਖੋ ਇੱਧਰ ਇਕੱਠ ਇੱਧਰਲੀ ਸਾਈਡ, ਉੱਧਰ ਨੂੰ ਲੋਕ ਬਾਹਰ ਜਾਈ ਜਾਂਦੇ ਆ। ਇੱਧਰਲੀ ਸਾਈਡ ਦੁਕਾਨਾਂ ਵਗੈਰਾ ਜਿਹੜੀਆਂ ਬਣੀਆਂ ਹੋਈਆਂ ਸਾਰੇ ਦੀਆਂ ਸਾਰੀਆਂ, ਤੇ ਇੱਧਰਲੀ ਸਾਈਡ ਸਾ ਲੰਗਰ ਹਾਲ ਲੱਗੇ ਹੋਏ ਆ, ਤੇ ਪਹਿਲੇ ਪਾਸੇ ਵੀ ਜਿਹੜੇ ਲੰਗਰ ਹਾਲ ਲੱਗੇ ਹੋਏ ਆ। ਤੇ ਇਹ ਹਾਲ ਬਣਿਆ ਜੀ ਇੱਥੇ, ਦੇਖ ਲਓ ਇੱਧਰਲੀ ਸਾਈਡ ਆਸੋ ਪਾਸੇ ਦੁਕਾਨਾਂ ਹੀ ਦੁਕਾਨਾਂ, ਦੁਕਾਨਾਂ ਹੀ ਦੁਕਾਨਾਂ।
ਆਜੋ ਵੀਰ ਜੀ, ਆਜੋ ਭੈਣ ਜੀ, ਆਜੋ ਬੱਚਿਓ, ਗੁਰੂ ਕਾ ਲੰਗਰ ਚੱਲ ਰਿਹਾ ਹੈ।
ਦੇਖਦੇ ਤਲਵਾਰਾਂ ਕੀ ਕੁਛ ਲੋਕ ਆ ਜਿਹੜੇ ਰੱਖੀ ਬੈਠੇ ਆ।
ਛਕ ਲੋ ਭਾਗਾਂ ਵਾਲਿਓ, ਛਕ ਲੋ ਕਰਮਾਂ ਵਾਲਿਓ। ਦਸ ਲੱਖ ਦਮੜੇ ਮੇਰਾ ਵੀਰ ਗੁਰੂ ਕੇ ਲੰਗਰਾਂ ਤੇ ਹਿੱਸੇ ਪਾ ਗਿਆ। ਵਾਹਿਗੁਰੂ ਚੜ੍ਹਦੀ ਕਲਾ ਕਰੇ। ਆਜੋ ਕਰਮਾਂ ਵਾਲਿਓ, ਆਜੋ ਭਾਗਾਂ ਵਾਲਿਓ।
ਬਹੁਤ ਇਕੱਠ ਹੈ ਯਾਰ, ਸਾਰੇ ਦੇ ਸਾਰੇ ਲੰਗਰ ਲੱਗੇ ਹੋਏ ਆ।
ਸੇਵਕਾਂ ਨੇ ਆ ਕੇ ਸਾਰੀ ਗੱਲਬਾਤ ਦੱਸੀ ਕਿ ਮੇਰੇ ਦਿੱਤਾ ਹੈ ਤੇ ਮੇਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ,
ਦੇਖ ਉਧਰ ਜਲੇਬੀਆਂ, ਚਾਹ ਪਕੌੜਿਆਂ ਦਾ ਸਾਰਿਆਂ ਦਾ ਲੰਗਰ। ਦੇਖੋ ਇੱਧਰ ਯਾਰ, ਇੱਧਰਲੀ ਸਾਈਡ ਚਾਹ ਪਕੌੜੇ, ਰੋਟੀਆਂ, ਲੰਗਰ, ਸਾਰਾ ਕੁਛ ਲੰਗਰ ਆ ਜਿਹੜਾ ਇੱਧਰ ਚੱਲੀ ਜਾਂਦਾ। ਦੇਖ ਇੱਧਰ ਬਾਬਾ ਘੋੜੀ ਲਈ ਜਾਂਦਾ ਵਾ, ਇਹ ਚੜਾਊਗਾ ਕਿਸੇ ਦੇ ਉੱਤੇ। ਪਹਿਲਾਂ ਦੋ ਤਿੰਨ ਤਾਂ ਬਚ ਗਏ। ਆਹ ਦੇਖ ਇੱਧਰ, ਆਹ ਦੇਖ ਲੈ ਬਾਬਿਆਂ ਦੇ ਕੰਮ। ਹਜੇ ਤਿੰਨ ਬੈਠੇ ਹੈਗੇ, ਭੀੜ 'ਚ ਮੋਟਰਸਾਈਕਲ ਮੁੜਦਾ ਨਹੀਂ, ਇੱਕ ਅੱਧਾ ਹੋਰ ਬਿਠਾ ਲਓ ਲੈ।
ਬਹੁਤ ਜ਼ਿਆਦਾ ਇਕੱਠ ਹੈ ਯਾਰ। ਇੱਦਾਂ ਦਾ ਬਣਿਆ ਹੋਇਆ ਜੀ ਇਹ ਸਾਰਾ ਬਾਜ਼ਾਰ ਅਤੇ ਸਾਰਾ ਗੁਰਦੁਆਰਾ ਸਾਹਿਬ। ਤੁਹਾਨੂੰ ਸਾਰਾ ਆਪਾਂ ਅੱਜ ਦਿਖਾ ਤਾ ਇੱਧਰਲੀ ਸਾਈਡ। ਦੇਖੋ ਇੱਧਰ ਦੁਕਾਨਾਂ, ਬਾਜ਼ਾਰ, ਲੋਕ, ਬਹੁਤ ਜ਼ਿਆਦਾ ਇਕੱਠ ਹੈ।
ਲੰਗਰ ਪਾਣੀ ਛਕੋ ਜੀ। ਹਾਂ, ਇੱਕ ਪਰਿਵਾਰ ਆ ਆਪਣਾ, ਆਪਾਂ ਇੱਕ ਗੁਰੂ ਦੇ ਬੱਚੇ ਆ ਸਾਰੇ, ਇੱਕ ਪਰਿਵਾਰ ਆ।
ਅਤੇ ਸਾਹਮਣੇ ਪੁਲਿਸ, ਪੰਜਾਬ ਪੁਲਿਸ ਬਠਿੰਡਾ।
ਇਹ ਨਹੀਂ ਹੈ ਵੀ ਲੰਗਰ ਬਲਾਸਪੁਰ ਵਾਲਿਆਂ ਦਾ ਜਾਂ ਮਾਛੀ ਕੇ ਜਾਂ ਹਿੰਮਤਪੁਰੇ ਵਾਲਿਆਂ ਦਾ, ਇਹ ਆਪਣਾ ਸਾਰਿਆਂ ਦਾ ਆਪਦਾ ਸਾਂਝਾ ਹੀ ਆ।
ਇੱਦਾਂ ਦਾ ਬਾਜ਼ਾਰ ਵਗੈਰਾ ਜੀ, ਜਿਹੜੀਆਂ ਚੀਜ਼ਾਂ ਤੁਹਾਨੂੰ ਅੱਜ ਆਪਾਂ ਗੁਰੂ ਘਰ ਦੇ ਦਰਸ਼ਨ ਤਾਂ ਨਹੀਂ ਕਰਵਾ ਸਕੇ, ਕਿਉਂਕਿ ਅੱਗੇ ਭੀੜ ਬਹੁਤ ਜ਼ਿਆਦਾ ਹੈ, ਉੱਥੇ ਦਾ ਕੈਮਰਾ ਚਲਾਉਣਾ ਵੀ ਮੁਸ਼ਕਿਲ ਹੈ।
ਕੋਈ ਵੀ ਮੇਰਾ ਵੀਰ ਰਾਤ ਦੇ ਵਿੱਚ ਜੋੜੇ ਨਾਲ ਆਏ ਜੀ।